ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚਲੋ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆ। ਇਹ ਸੂਟ ਹੈਗੇ ਨੇ ਜੀ ਪਿਓਰ ਕਾਟਨ ਦੇ ਵਿੱਚ, ਇਹਨਾਂ ਦੇ ਉੱਪਰ ਡਿਜੀਟਲ ਪ੍ਰਿੰਟ ਬਣਿਆ ਹੋਇਆ ਜੀ, ਨਾਲ ਪਿਓਰ ਦੇ ਦੁਪੱਟੇ ਨੇ ਪ੍ਰਿੰਟਡ। ਦੇਖੋ ਜੀ, ਤੀਜਾ ਕਲਰ ਆ ਗਿਆ ਮਾਊਸ ਰੈੱਡ, ਚੌਥਾ ਕਲਰ ਆ ਗਿਆ ਜੀ ਲੈਮਨ, ਇਸ ਤੋਂ ਬਾਅਦ ਹੈਗਾ ਪਿੰਕ ਮਜੈਂਟਾ। ਤੇ ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ ਤੁਹਾਨੂੰ 1600 ਰੁਪਏ ਵਿਦ ਦੁਪੱਟਾ। ਇਹ ਆ ਗਿਆ ਜੀ ਗ੍ਰੀਨ ਕਲਰ, ਇਹਦੇ ਵਿੱਚ ਕਾਫੀ ਕਲਰ ਨੇ ਦੇਖੋ। ਇਸ ਤੋਂ ਬਾਅਦ ਪਿਸਤਾ ਕਲਰ ਆ ਗਿਆ, ਇਸ ਤੋਂ ਬਾਅਦ ਆ ਗਿਆ ਜੀ ਫਰੋਜੀ ਕਲਰ। ਅਗਲਾ ਕਲਰ ਹੈਗਾ ਜੀ ਇਹਦੇ ਵਿੱਚ ਗ੍ਰੇ ਬਲੈਕ ਜਿਹਾ। ਦੇਖੋ, 1600 ਪ੍ਰਾਈਜ਼ ਰਹੂਗਾ ਜੀ ਦੁਪੱਟੇ ਦੇ ਨਾਲ। ਅਗਲਾ ਕਲਰ ਆ ਗਿਆ ਜੀ ਪਰਪਲ, ਇਹ ਪਰਪਲ ਤੱਕ ਆ ਗਏ ਜੀ ਇਹ ਇਸ ਰੇਟ ਦੇ ਤੇ ਦੁਪੱਟੇ ਨਾਲ ਸੂਟ। ਇਸ ਤੋਂ ਬਾਅਦ ਆ ਗਏ ਜੀ ਜਾਰਜੱਟ ਦੇ ਸੂਟ, ਇਹ ਵੀ ਦੁਪੱਟੇ ਨਾਲ ਹੀ ਨੇ। ਇਹ ਪਿਓਰ ਜਾਰਜੱਟ ਦਾ ਸੂਟ ਹੈ ਜੀ, ਇਹਦੇ ਨਾਲ ਪਿਓਰ ਕਰੇਪ ਦੀ ਸਲਵਾਰ ਹੈ, 3 ਮੀਟਰ ਦੀ ਸਲਵਾਰ ਮਿਲੂਗੀ ਜੀ, ਪ੍ਰਿੰਟਡ ਦੁਪੱਟਾ ਮਿਲੂਗਾ। ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ 3300 ਰੁਪਏ। ਸ਼ਿਪਿੰਗ ਚਾਰਜ ਸਾਰੇ ਸੂਟਾਂ ਦੇ ਆਪਣੇ ਵਿੱਚ ਹੀ ਹੁੰਦੇ ਨੇ, ਅਲੱਗ ਤੋਂ ਚਾਰਜਸ ਨਹੀਂ ਲਏ ਜਾਣਗੇ। ਦੇਖੋ ਜੀ, ਇਹਦੇ ਵਿੱਚ ਕਲਰ ਬਹੁਤ ਸਾਰੇ ਨੇ, ਸੋਹਣੇ ਜਮਾਂ ਸਰਦਾਰੀ ਲੁੱਕ ਦੇ ਕਲਰ ਨੇ। ਜੇ ਆਪਾਂ ਵਰਕ ਕਰਵਾ ਕੇ ਸੂਟ ਲਵਾਂਗੇ ਤਾਂ ਵੀ ਆਪਾਂ ਨੂੰ 3500 4000 ਦੇ ਵਿੱਚ ਜਾ ਪੈਂਦਾ। ਇਹਦਾ ਸੂਟ ਦਾ ਪ੍ਰਾਈਜ਼ ਹੈਗਾ ਵਿਦ ਦੁਪੱਟਾ 3300 ਰੁਪਏ ਵਿਦ ਸ਼ਿਪਿੰਗ। ਦੇਖੋ, ਕਲਰ ਬਹੁਤ ਸੋਹਣੇ ਨੇ ਜੀ, ਸਰਦਾਰੀ ਲੁੱਕ ਦੇ ਕਲਰ ਨੇ, ਗਰਮੀ ਦੇ ਵਿੱਚ ਪਾਉਣ ਵਾਲੇ। ਤੁਸੀਂ ਇਹ ਨਾ ਸੋਚਿਆ ਕਰੋ ਵੀ ਜਾਰਜੱਟ ਗਰਮੀ ਦੇ ਵਿੱਚ ਨਹੀਂ ਪੈਣੀ, ਜਾਰਜੱਟ ਫੈਬਰਿਕ ਗਰਮੀ ਦੇ ਵਿੱਚ ਪੈ ਜਾਂਦੀ ਹੈ ਜੀ, ਕਿਉਂ ਆਪਾਂ ਇਹਦੇ ਥੱਲੇ ਕਾਟਨ ਦੀ ਲਾਈਨਿੰਗ ਲਾਉਣੀ ਹੁੰਦੀ ਹੈ। ਦੇਖੋ ਜੀ, ਇਹਨਾਂ ਦਾ 3300 ਪ੍ਰਾਈਜ਼ ਹੈ। ਇੱਥੇ ਤੱਕ ਆ ਗਏ ਜੀ ਜਾਰਜੱਟ ਦੇ ਕਲਰ। ਅਗਲੇ ਆ ਗਏ ਜੀ ਰਾਮਟੈਕਸ ਦੇ ਵਿੱਚ, ਇਹ ਥੋੜ੍ਹੇ ਜਿਹੇ ਘੱਟ ਪ੍ਰਾਈਸ ਦੇ ਵਿੱਚ ਨੇ, ਹੈ ਨਾ। ਇਹ ਇਸ ਤਰ੍ਹਾਂ ਰਾਮਟੈਕਸ ਦੇ ਪ੍ਰਿੰਟ ਸੂਟ ਨੇ, ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ 950 ਰੁਪਏ। ਦੇਖੋ, ਇਹ ਵੀ ਰਾਮਟੈਕਸ ਦੇ, ਇਹਦੇ ਵਿੱਚ ਇੱਕ ਇਹ ਡਿਜ਼ਾਈਨ ਆ ਗਿਆ ਜੀ, ਦੋ ਕਲਰ ਇਸ ਤੋਂ ਪਹਿਲਾਂ ਨੇ, ਇਹਦੇ ਵਿੱਚ ਚਾਰ ਕਲਰ ਨੇ ਜੀ। ਇੱਕ ਇਸ ਤਰ੍ਹਾਂ ਦਾ ਕਲਰ ਆ ਗਿਆ ਇਹ ਲਾਈਟ ਪਰਪਲ ਜਿਹਾ, ਇਸ ਤੋਂ ਅਗਲਾ ਕਲਰ ਹੈਗਾ ਜੀ ਗ੍ਰੇ ਕਲਰ, ਇਸ ਤੋਂ ਅਗਲਾ ਹੈਗਾ ਫਰੋਜੀ ਕਲਰ, ਚਾਰ ਕਲਰ ਨੇ। ਲਓ ਜੀ ਸਕਰੀਨਸ਼ਾਟ, ਜਲਦੀ ਜਲਦੀ ਆਪਣੇ ਸੂਟ ਨੇ ਜਿਹੜੇ ਬੁੱਕ ਕਰੋ।